ਹਲਕੇ ਲਹਿਰੇ ਨੂੰ ਸਭ ਤੋਂ ਵੱਡੀ ਮਾਰ ਹੈ, ਪਰ ਅਸੀਂ ਫਿਰ ਵੀ ਭਗਵਾਨ ਦੇ ਸ਼ੁਕਰਗੁਜ਼ਾਰ ਹਾਂ ਕਿ ਅਸੀਂ ਇਹ ਸਾਰਾ ਝੱਲ ਵੀ ਰਹੇ ਹਾਂ ਤੇ ਠੀਕ ਵੀ ਕਰ ਰਹੇ ਹਾਂ। ਸਾਡੇ ਆਪਣੇ ਸਾਰੇ ਹਲਕਾ ਨਿਵਾਸੀਆਂ ਦੇ ਸਹਿਯੋਗ ਦੇ ਨਾਲ ਸਰਕਾਰ ਪੂਰੀ ਤਰ੍ਹਾਂ, ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਹਮੇਸ਼ਾ ਘੱਗਰ ਦੀ ਗੱਲ ਕਰਦੇ ਆ, ਜਦੋਂ ਮੈਨੂੰ ਮਿਲਦੇ ਆ ਘੱਗਰ ਬਾਰੇ ਪੁੱਛਦੇ ਆ। ਸੋ ਅਸੀਂ ਇਹ ਤੇ ਪੁਖਤਾ ਪ੍ਰਬੰਧ ਕੀਤੇ ਹੋਏ ਨੇ, ਕੋਈ ਡਰ ਵਾਲੀ ਗੱਲ ਨਹੀਂ ਹੈ।
ਸਰ, ਕੁੱਲ
ਇਹ ਵੀ ਕੰਟਰੋਲ ਦੇ ਵਿੱਚ ਆ, ਕਿਉਂਕਿ ਭਾਖੜਾ ਡੈਮ ਹੈ ਜਿਹੜਾ, ਭਾਖੜਾ ਡੈਮ ਦੇ ਵਿੱਚ ਸੋਲਾਂ ਸੌ ਅੱਸੀ ਤੇ ਪਚਾਸੀ ਫੁੱਟ ਤੱਕ ਦੀ ਕਪੈਸਿਟੀ ਹੈ। ਅੱਜ ਸੋਲਾਂ ਸੌ ਚੁਤਾਲੀ ਫੁੱਟ ਤੇ ਖੜ੍ਹੇ ਆ। ਮਤਲਬ ਕਹਿਣ ਦਾ ਕਿ ਉੱਥੇ ਵੀ ਚਾਲੀ ਫੁੱਟ ਦੇ ਕਰੀਬ ਪਾਣੀ ਹਲੇ ਹੋਰ ਸਟੋਰ ਕੀਤਾ ਜਾ ਸਕਦਾ ਹੈ। ਰਣਜੀਤ ਸਾਗਰ ਡੈਮ ਦੇ ਵਿੱਚ ਅਸੀਂ ਤੀਹ ਫੁੱਟ ਦੇ ਕਰੀਬ ਨੀਚੇ ਖੜ੍ਹੇ ਹਾਂ, ਉੱਥੇ ਪਾਣੀ ਹਲੇ ਹੋਰ ਸਟੋਰ ਕੀਤਾ ਜਾ ਰਿਹਾ। ਤੇ ਪੌਂਗ ਡੈਮ ਦੇ ਵਿੱਚ ਅਸੀਂ ਤੇਰਾਂ ਸੌ ਛਿਹੱਤਰ ਤੇ ਖੜ੍ਹੇ ਹਾਂ, ਉੱਥੇ ਨੱਬੇ ਤੱਕ ਜਿਹੜੀ ਹੈ ਸਟੋਰ ਕੀਤਾ ਜਾ ਸਕਦਾ ਹੈ। ਸੋ ਉੱਥੋਂ ਕੁਝ ਪਾਣੀ ਛੱਡਿਆ ਜਾ ਰਿਹਾ, ਪਰ ਉਹਦੇ ਲਈ ਵੀ ਅਸੀਂ ਕਿ ਲੋਕਾਂ ਨੂੰ ਕੋਈ ਤਕਲੀਫ ਨਾ ਹੋਵੇ, ਅਸੀਂ ਟਨਲਸ ਦੇ ਰਾਹੀਂ, ਸੁਰੰਗਾਂ ਦੇ ਰਾਹੀਂ ਅਸੀਂ ਪਾਣੀ ਜਿਹੜਾ ਪੌਂਗ ਡੈਮ ਦਾ ਕਰੀਬ ਨੌ ਦਸ ਹਜ਼ਾਰ ਕਿਊਸਿਕ ਜਿਹੜਾ ਪਾਣੀ ਹੈ ਉਹ ਭਾਖੜਾ ਡੈਮ ਤੇ ਲੈ ਕੇ ਜਾ ਰਹੇ ਹਾਂ। ਮਤਲਬ ਵੀ ਸਾਡੇ ਵੱਲੋਂ ਪੂਰੀ ਕੋਸ਼ਿਸ਼ ਇਹ ਹੈ ਕਿ ਜੋ ਪਾਣੀ ਸਾਡੇ ਕੋਲੇ ਆ ਰਿਹਾ ਹੈ, ਔਰ ਉੱਥੇ ਦੀ ਵੀ ਮੈਂ ਗੱਲ ਕਰ ਲਾਂ ਪੌਂਗ ਡੈਮ ਦੀ, ਜਿਹੜੇ ਚਮੇਰਾ ਡੈਮ ਇੱਥੇ ਹਿਮਾਚਲ ਸਰਕਾਰ ਦੇ ਹੈਗੇ ਆ, ਉਹ ਜਿੰਨੀ ਉਹਨਾਂ ਨੂੰ ਲੋੜ ਹੁੰਦੀ ਆ ਪਾਣੀ ਰੱਖ ਲੈਂਦੇ ਤੇ ਬਾਕੀ ਸਾਡੇ ਵੱਲ ਭੇਜ ਦਿੰਦੇ ਆ।
ਜੀ,
ਸੋ ਮਾਰਾਂ ਸਾਨੂੰ ਉੱਥੇ ਝੱਲਣੀਆਂ ਪੈਂਦੀਆਂ ਨੇ, ਪਰ ਫਿਰ ਵੀ ਅਸੀਂ ਲੱਗੇ ਹਾਂ ਤੇ ਠੀਕ ਠਾਕ ਸਥਿਤੀ ਜੋ ਹੈ ਉਹ ਅੱਜ ਪੰਜਾਬ ਦੇ ਵਿੱਚ ਡੈਮਾਂ ਦੀ ਵੀ, ਫਲੱਡ ਦੀ ਸਾਰੀ ਸਥਿਤੀ ਕੰਟਰੋਲ ਦੇ ਵਿੱਚ।
ਜਾਂਦੇ ਜਾਂਦੇ ਲੋਕਾਂ
ਦੇਖੋ, ਮੈਂ ਇਹੀ ਬੇਨਤੀ ਕਰਨੀ ਚਾਹੁੰਦਾ, ਅਫਵਾਹਾਂ ਤੇ ਕੋਈ ਯਕੀਨ ਨਾ ਕਰੋ। ਬੜੀਆਂ ਅਫਵਾਹਾਂ ਉਡਾਈਆਂ ਜਾਂਦੀਆਂ ਨੇ, ਪਾਣੀ ਆ ਗਿਆ, ਹੋਰ ਹੋ ਗਿਆ, ਕੁਝ ਨਹੀਂ ਹੈ। ਸਰਕਾਰ ਪੂਰੀ ਤਰ੍ਹਾਂ ਸੁਚੇਤ ਹੈ। ਸਾਰੇ ਸਾਡੇ ਹਰ ਡਿਸਟ੍ਰਿਕਟ ਹੈੱਡਕੁਆਟਰ ਤੇ ਸਾਨੇ ਫਲੱਡ ਕੰਟਰੋਲ ਰੂਮ ਬਣਾਏ ਆ। ਉੱਥੇ ਬਕਾਇਦਾ ਜਿਹੜੇ ਸਾਡੇ ਜੇਈ ਲੈਵਲ ਦੇ ਅਧਿਕਾਰੀ ਨੇ ਦਿਨ ਰਾਤ ਪਹਿਰਾ ਦੇ ਰਹੇ ਨੇ। ਅਸੀਂ ਉਹਨਾਂ ਦੇ ਫੋਨ ਨੰਬਰ ਨੇ ਜਿਹੜੇ ਉਹ ਲੋਕਾਂ ਨੂੰ ਦੱਸੇ ਆ ਤੇ ਵੱਡੀ ਗਿਣਤੀ ਦੇ ਵਿੱਚ, ਜਿਵੇਂ ਆਹ ਤੁਸੀਂ ਦੇਖੋਗੇ ਇੱਥੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਬੈਗ ਹੈ ਜਿਹੜਾ ਮਿੱਟੀ ਦਾ ਭਰ ਕੇ ਰੱਖਿਆ ਹੋਇਆ ਹੈ। ਪੂਰੇ ਪੰਜਾਬ 'ਚ ਤਿੰਨ ਲੱਖ ਛੱਬੀ ਹਜ਼ਾਰ ਬੈਗ ਭਰ ਕੇ ਰੱਖੇ ਆ। ਸੋ ਮੈਂ ਲੋਕਾਂ ਨੂੰ ਕਹਿਣਾ ਚਾਹੁੰਦਾ, ਬਿਲਕੁਲ ਡਰਨ ਦੀ ਲੋੜ ਨਹੀਂ ਕੋਈ, ਸਰਕਾਰ ਪੂਰੀ ਤਰ੍ਹਾਂ ਸੁਚੇਤ ਹੈ। ਸਾਰਾ ਸਾਡਾ ਪ੍ਰਸ਼ਾਸਨ, ਡੀਸੀ ਤੋਂ ਲੈ ਕੇ ਐਸਡੀਐਮ ਸਭ, police department, medical department, revenue department, ਸਾਰੇ ਡਿਪਾਰਟਮੈਂਟ ਨੇ ਜਿਹੜੇ ਹਾਈ ਅਲਰਟ ਤੇ ਰੱਖੇ ਹੋਏ ਨੇ। ਸਾਰੇ ਆਪਣੀ ਜ਼ਿੰਮੇਵਾਰੀ ਪੂਰੀ ਤਨਦੇਹੀ ਦੇ ਨਾਲ ਨਿਭਾ ਰਹੇ ਨੇ ਤੇ ਲੋਕਾਂ ਨੂੰ ਕੋਈ ਚਿੰਤਾ ਕਰਨ ਦੀ ਲੋੜ ਨਹੀਂ।